ਲੋਕ ਸਭਾ ਦੀ ਚੋਣ ਨਿਕਲ ਗਈ ਚੌਵੀ ਵਾਲੀ, ਬੀਜੇਪੀ ਦੀ ਮੈਜੋਰਟੀ ਤਾਂ ਨਹੀਂ ਆਈ ਪਰ ਸੈਂਟਰ ਦੇ ਵਿੱਚ ਸਰਕਾਰ ਬਣਾ ਗਏ। ਜਿਹੜਾ ਇੰਡੀਆ ਗਰੁੱਪ ਬਣਿਆ ਹੋਇਆ ਸੀ ਉਹਦੀ ਪਰਫਾਰਮੈਂਸ ਬੈਟਰ ਰਹੀ, ਉਹ ਖੁਸ਼ ਨੇ, ਯਾਨੀ ਕਿ ਬੀਜੇਪੀ ਸਰਕਾਰ ਬਣਾ ਕੇ ਵੀ ਖੁਸ਼ ਹੈ, ਇੰਡੀਆ ਗਰੁੱਪ ਹਾਰ ਕੇ ਵੀ ਖੁਸ਼ ਹੈ। ਆਪਾਂ ਪੰਜਾਬ ਦੇ ਨਾਲ ਸੰਬੰਧਿਤ ਹਾਂ, ਪੰਜਾਬ ਦੇ ਵਿੱਚ ਬੈਠੇ ਹਾਂ। ਪੰਜਾਬ ਦੇ ਜਿਹੜੇ ਰਿਜ਼ਲਟ ਰਹੇ ਨੇ, ਬੇਸ਼ੱਕ ਵੋਟ ਪਰਸੈਂਟ ਤਾਂ ਕਾਂਗਰਸ ਦੀ ਥੱਲੇ ਆ ਗਈ, ਪਰਸੈਂਟੇਜ ਦੇ ਵਿੱਚ ਤਾਂ ਗਿਰਾਵਟ ਆਈ ਹੈ ਕਾਂਗਰਸ ਦੀ, ਪਰ ਸੀਟਾਂ ਸੱਤ ਜਿੱਤ ਕੇ ਕਾਂਗਰਸ ਕਿਤੇ ਨਾ ਕਿਤੇ ਇੱਕ ਵੱਡਾ ਮਾਰਕਾ ਮਾਰ ਗਈ। ਦੋ ਆਜ਼ਾਦ ਜਿੱਤ ਗਏ, ਅੰਮ੍ਰਿਤਪਾਲ ਤੇ ਸਰਬਜੀਤ ਹੋਰੀ। ਆਮ ਆਦਮੀ ਪਾਰਟੀ ਜਿਹੜੀ ਤੇਰਾਂ ਜ਼ੀਰੋ ਕਰਨ ਨੂੰ ਫਿਰਦੀ ਸੀ ਉਹ ਤਿੰਨ ਤੱਕ ਸੀਮਿਤ ਕੇ ਰਹਿ ਗਏ। ਪਰ ਇਸ ਪੂਰੇ ਪੋਲੀਟੀਕਲ ਸਿਨੈਰੀਓ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਜਿਹੜੀ ਲੰਮੇ ਸਮੇਂ ਤੋਂ ਇਸ ਖਿੱਤੇ ਦੀ ਨੁਮਾਇੰਦਗੀ ਨਾਲ ਵੀ ਜੁੜੀ ਰਹੀ ਆ। ਬਾਦਲ ਸਾਹਿਬ ਜਿਹੜੇ ਇੱਕ ਵੱਡਾ ਫੇਸ ਹੀ ਉਹ ਇੰਡੀਅਨ ਪੋਲੀਟਿਕਸ ਦਾ ਗਿਣੇ ਜਾਂਦੇ ਨੇ, ਪੰਜ ਵਾਰ ਸੀਐਮ ਬਣੇ ਉਹ ਪੰਜਾਬ ਤੇ। ਇਸ ਤੋਂ ਇਲਾਵਾ ਪੰਜਾਬ ਇੱਕ ਸਫ਼ਰ ਤੇ ਸਟਰਗਲ ਵਾਲਾ ਸੂਬਾ ਰਿਹਾ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਵੀ ਬੜਾ ਕੁਝ ਪੰਜਾਬ ਨੇ ਆਪਣੇ ਪਿੰਡੇ ਦੇ ਉੱਪਰ ਹੰਢਾਇਆ ਤੇ ਸ਼੍ਰੋਮਣੀ ਅਕਾਲੀ ਦਲ ਮੇਨ ਇੱਕ ਪਾਵਰ ਸੈਂਟਰ ਦੇ ਵਿੱਚ ਵੀ ਰਹੀ ਤੇ ਇੱਕ ਸੈਂਟਰ ਪੁਆਇੰਟ ਦੇ ਵਿੱਚ ਵੀ ਰਹੀ, ਰਾਜਨੀਤੀ ਦੇ ਡਿਸਕੋਰਸ ਦੇ ਵਿੱਚ ਵੀ ਤੇ ਇਸ ਲੋਕਾਂ ਦੇ ਵਿਚਾਲੇ ਵੀ। ਪਰ ਚੌਵੀ ਦੇ ਵਿੱਚ ਹਾਲਾਤ ਇਹ ਬਣ ਗਏ ਕਿ ਜਦੋਂ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨਾਲ ਗੱਲ ਕਰਦੇ ਸੀ, ਉਹ ਕਹਿੰਦੇ ਸੀ ਕਿ ਸਾਨੂੰ ਆਪਣੀ ਹੀ ਪਾਰਟੀ ਪ੍ਰਤੀ ਵੋਟਾਂ ਮੰਗਦਿਆਂ ਹੋਇਆਂ ਸ਼ਰਮ ਆਉਂਦੀ ਹੈ। ਜਦੋਂ ਅਸੀਂ ਇਹ ਲੋਕਾਂ ਨੂੰ ਕਹਿਣ ਜਾਂਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਵੋਟ ਪਾਇਓ ਤਾਂ ਸਾਨੂੰ ਯਾਰ ਸ਼ਰਮ ਆਉਂਦੀ ਹੈ ਕਿ ਲੋਕ ਸਾਡੇ ਕਿਤੇ ਗਲ ਨਾ ਪੈ ਜਾਣ, ਸਾਨੂੰ ਕੀ ਸੋਚਣਗੇ ਉਹ। ਅਕਾਲੀ ਦਲ ਸਿਰਫ ਇੱਕ ਸੀਟ ਜਿੱਤਦਾ, ਬਠਿੰਡਾ ਸੀਟ ਬਠਿੰਡਾ ਸੀਟ ਇੱਕ ਜਿੱਤਦਾ। ਉਸ ਤੋਂ ਬਾਅਦ ਪਾਰਟੀ ਦੇ ਵਿੱਚ ਕਈ ਸੁਰਾਂ ਉੱਠਦੀਆਂ ਨੇ, ਸੁਧਾਰ ਦੀ ਗੱਲ ਚੱਲਦੀ ਹੈ ਤੇ ਸੁਧਾਰ ਦੀ ਗੱਲ ਚੱਲ ਰਹੀ ਆ। ਜਿਹੜਾ ਇੱਕ ਧੜਾ ਜਲੰਧਰ ਮੀਟਿੰਗਾਂ ਕਰ ਰਿਹਾ, ਦੂਜਾ ਧੜਾ ਮੀਟਿੰਗ ਚੰਡੀਗੜ੍ਹ ਕਰ ਰਿਹਾ। ਤੇ ਇਸ ਧੜੇ ਦੇ ਵਿੱਚੋਂ ਇੱਕ ਪ੍ਰਮੁੱਖ ਆਗੂ ਮੇਰੇ ਨਾਲ ਭੁਪਿੰਦਰ ਸਿੰਘ ਸੇਖੂਪੁਰ, ਹਲਕਾ ਇੰਚਾਰਜ ਘਨੌਰ ਸ਼੍ਰੋਮਣੀ ਅਕਾਲੀ ਦਲ ਨੇ। ਇਹਨਾਂ ਤੋਂ ਪੁੱਛਾਂਗੇ ਆਪਾਂ ਕਿ ਇਹ ਐਨ ਕੇ ਸ਼ਰਮਾ ਹੋਰੀ ਨਾਲ ਸੀ, ਹਲਕਾ ਘਨੌਰ ਦੀ ਇਹ ਸ਼੍ਰੋਮਣੀ ਅਕਾਲੀ ਦਲ ਵਜੋਂ ਨੁਮਾਇੰਦਗੀ ਕਰਦੇ ਨੇ ਆਪਣੀ ਪਾਰਟੀ ਵਜੋਂ, ਤਮਾਮ ਜ਼ਿਲ੍ਹੇ ਦੇ ਵਿੱਚ ਵਿਚਰੇ, ਕਿ ਇਹੋ ਜਿਹਾ ਕੀ ਬਣਿਆ ਚੌਵੀ ਦੇ ਵਿੱਚ ਕਿ ਇੱਕ ਤਾਂ ਪਾਰਟੀ ਇੰਨੇ ਥੱਲੇ ਆ ਗਈ ਤੇ ਦੂਜਾ ਲੋਕਾਂ ਦੇ ਵਿੱਚ ਕਿਸ ਤਰੀਕੇ ਦਾ ਰੁਝਾਨ ਰਿਹਾ, ਇਹਨਾਂ ਦਾ ਤਜਰਬਾ ਕੀ ਰਿਹਾ ਇਸ ਵਾਰ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਲਈ ਚੌਵੀ ਵਾਲੀ ਚੋਣ ਬੜੀ ਲੱਗ ਸੀ। ਬਾਈ ਜੀ ਸਵਾਗਤ ਸਭ ਤੋਂ ਪਹਿਲਾਂ ਤੁਹਾਡਾ ਤਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੰਗੂ ਸਾਹਿਬ।
ਜੀ ਫਤਿਹ। ਬਾਈ ਜੀ ਦੇਖੋ ਕਿ ਨੁਕਸਾਨ ਪਾਰਟੀ ਨੂੰ ਤੁਹਾਡੀ ਨੂੰ ਇਸ ਵਾਰ ਕਾਫੀ ਹੋਇਆ। ਜਦੋਂ ਤੁਸੀਂ ਪਿੰਡਾਂ ਦੇ ਵਿੱਚ ਜਾਂਦੇ ਸੀ ਵੋਟਾਂ ਮੰਗਣ ਇਸ ਵਾਰ, ਕਿਉਂਕਿ ਇੱਕ ਜਿਹੜਾ ਤੁਹਾਡਾ ਪਿਛਲਾ ਸਮਾਂ ਰਿਹਾ ਸ਼੍ਰੋਮਣੀ ਅਕਾਲੀ ਦਲ ਦਾ, ਉਹ ਕਿਤੇ ਨਾ ਕਿਤੇ ਉਹਦਾ ਜਿਹੜਾ ਸਫੇਦ ਕੁੜਤਾ ਸੀ ਪੂਰੀ ਪਾਰਟੀ ਦਾ, ਉਹ ਦਾਗਾਂ ਨਾਲ ਭਰਿਆ ਹੋਇਆ ਸੀ। ਜਦੋਂ ਤੁਸੀਂ ਉਹ ਸਾਰਾ ਕੁਝ ਲੈ ਕੇ ਲੋਕਾਂ ਦੇ ਵਿੱਚ ਗਏ ਤਾਂ ਲੋਕਾਂ ਨੇ ਤੁਹਾਨੂੰ ਕੀ ਕਿਹਾ, ਕਿਹੋ ਜਿਹਾ ਤੁਹਾਡਾ ਤਜਰਬਾ ਰਿਹਾ?
ਭੰਗੂ ਸਾਹਿਬ, ਇਸ ਵਾਰ ਨਾ ਜਿਹੜਾ ਇਲੈਕਸ਼ਨ 'ਚ ਮੈਂ ਬਤੌਰ ਇੰਚਾਰਜ ਘਨੌਰ ਤੋਂ ਇਲੈਕਸ਼ਨ ਲੜਿਆ, ਲਾ ਲਓ ਚਾਹੇ ਸ਼ਰਮਾ ਜੀ ਦੀ ਚੋਣ ਸੀ, ਪਰ ਘਨੌਰ ਤੋਂ ਸਮਝ ਲਓ ਮੈਂ ਆਪ ਹੀ ਲੜ ਰਿਹਾ ਸੀ, ਕਿਉਂਕਿ ਉਹਨਾਂ ਦੀ ਚੋਣ ਦੀ ਸਾਰੀ ਅਗਵਾਈ ਮੇਰੇ ਉਸ ਉਸ 'ਚ ਸੀ। ਇਸ ਵਾਰ ਬੜਾ ਜਿਹੜਾ ਮਾਹੌਲ ਸੀ ਬੜਾ ਹੋਰ ਤਰ੍ਹਾਂ ਦਾ ਸੀ ਪਿੰਡਾਂ 'ਚ।
ਪਿੰਡਾਂ 'ਚ ਸਾਨੂੰ ਕਿਤੇ ਨਾ ਕਿਤੇ ਇਹ ਲੱਗਦਾ ਹੁੰਦਾ ਸੀ ਵੀ ਸਾਡੇ ਨਾਲ ਜਿਹੜਾ ਆਪਣਾ ਸ਼ਰਮਾ ਜੀ ਨੇ ਵੀ ਇੱਕ ਹਿੰਦੂ ਚਿਹਰਾ ਆ ਪਾਰਟੀ ਨੇ ਦਿੱਤਾ, ਵੀ ਸ਼ਾਇਦ ਸਾਨੂੰ ਉਹਦਾ ਕੋਈ ਫਾਇਦਾ ਹੋ ਜੇ, ਪਰ ਉਸ ਉਹ ਵੀ ਸਾਡਾ ਨਹੀਂ ਹੋਇਆ, ਕਿਉਂਕਿ ਐਨ ਕੇ ਸ਼ਰਮਾ ਜੀ ਦੇ ਬੜੇ ਸਤਿਕਾਰਯੋਗ ਲੀਡਰ ਨੇ ਉਹ, ਉਹਨਾਂ ਦੇ ਜਿਹੜੇ ਘਨੌਰ 'ਚ ਆਪਣੇ ਨਿੱਜੀ ਰਿਸ਼ਤੇਦਾਰੀਆਂ ਵਾਲੇ ਪਿੰਡ ਵੀ ਸੀ ਨਾ, ਜਿੱਥੇ ਸਾਨੂੰ ਇਹ ਉਮੀਦ ਸੀ ਵੀ ਸਾਨੂੰ ਅਸੀਂ ਬਹੁਤ ਵੱਡੀ ਗਿਣਤੀ 'ਚ ਜਿੱਤਾਂਗੇ ਉੱਥੋਂ ਉੱਥੋਂ ਸਾਨੂੰ ਬੜਾ ਬੁਰੀ ਤਰ੍ਹਾਂ ਹਾਰ ਦਾ ਮੂੰਹ ਦੇਖਣਾ ਪਿਆ। ਅਸਲ 'ਚ ਜਦੋਂ ਇਲੈਕਸ਼ਨ ਤੋਂ ਦੋ ਤਿੰਨ ਕੁ ਦਿਨ ਪਹਿਲਾਂ, ਜਦੋਂ ਬਿਲਕੁਲ ਇਲੈਕਸ਼ਨ ਦੀ ਸਾਰੀ ਨਿਬੜ ਗਿਆ ਕੰਮ, ਪਿੰਡਾਂ 'ਚ ਮੀਟਿੰਗਾਂ ਵੀ ਹੋ ਚੁੱਕੀਆਂ, ਸਾਰਾ ਕੁਝ ਹੋ ਚੁੱਕਿਆ, ਵੱਡੇ ਵੱਡੇ ਇਕੱਠ ਵੀ ਅਸੀਂ ਕਰ ਲਏ, ਪਰ ਅਖੀਰ 'ਚ ਜਾ ਕੇ ਤਿੰਨ ਕੁ ਦਿਨ ਪਹਿਲਾਂ ਮੈਨੂੰ ਜੋ ਥੋੜ੍ਹਾ ਮੈਂ ਆਪ ਮਹਿਸੂਸ ਕੀਤਾ ਸਥਿਤੀ ਤੋਂ, ਕਿਉਂਕਿ ਜਦੋਂ ਫਿਰ ਸਾਡੀ ਇੱਕ ਵਰਕਰਾਂ ਨਾਲ ਬਿਲਕੁਲ ਨੇੜੇ 'ਤੇ ਇੱਕ ਮੀਟਿੰਗਾਂ ਅਸੀਂ ਰੱਖੀਆਂ ਬੂਥ ਲੈਵਲ ਦੀਆਂ, ਵੀ ਜਿਹੜੇ ਬੰਦੇ ਨੇ ਬੂਥ ਲਾਉਣੇ ਨੇ, ਹੋਰ ਲਾਉਣੇ ਨੇ, ਸਾਨੂੰ ਉਸ ਸਥਿਤੀ ਤੋਂ ਫਿਰ ਮੈਨੂੰ ਐਂ ਹੋ ਗਿਆ ਵੀ ਇਸ ਵਾਰ ਕੰਮ ਖਰਾਬ ਹੋ ਗਿਆ ਇਲੈਕਸ਼ਨ ਤੋਂ ਪਹਿਲਾਂ ਹੀ।
ਤੁਹਾਨੂੰ ਜਿਹੜੇ ਸਤਾਈ ਅਠਾਈ ਤਰੀਕ ਨੂੰ
ਹਾਂ, ਬਿਲਕੁਲ ਸਾਨੂੰ ਇਹ ਮਤਲਬ ਕਿ ਇਹ ਹੋ ਗਿਆ ਵੀ ਇਸ ਵਾਰ ਕੰਮ ਖਰਾਬ ਹੋ ਗਿਆ, ਕਿਉਂਕਿ ਅੱਗੇ ਜਦੋਂ ਇਲੈਕਸ਼ਨ ਹੁੰਦੀ ਸੀ ਨਾ, ਕੋਈ ਵੀ ਇਲੈਕਸ਼ਨ ਅਸੀਂ ਲੜੀ, ਸਤਾਰਾਂ 'ਚ ਵੀ ਲੜੀ, ਸਤਿਕਾਰਯੋਗ ਬੀਬੀ ਹਰਪ੍ਰੀਤ ਕੌਰ ਮਕਬੇਲਪੁਰ ਉਦੋਂ ਇੱਥੋਂ ਪਹਿਲਾਂ ਬਾਰਾਂ 'ਚ ਵਿਧਾਇਕ ਬਣੇ, ਸਤਾਰਾਂ 'ਚ ਉਹਨਾਂ ਨੇ ਚੋਣ ਲੜੀ, ਬਾਰਾਂ ਵਾਲੀ ਚੋਣ, ਸੱਤ ਵਾਲੀ ਵੀ ਚੋਣ ਵੀ ਉਹਨਾਂ ਨਾਲ ਉਸ ਪਰਿਵਾਰ ਨਾਲ ਦੇਖੀ ਮੈਂ, ਪੂਰਾ ਨਾਲ ਰਹੇ ਬਾਰਾਂ 'ਚ ਵੀ, ਅਤੇ ਕਿ ਬਾਰਾਂ 'ਚ ਮੈਂ ਸਰਕਲ ਪ੍ਰਧਾਨ ਵੀ ਉਹਨਾਂ ਨੇ ਮੈਨੂੰ ਬਣਾਇਆ ਹੋਇਆ ਸੀ ਪਾਰਟੀ ਦਾ, ਅਤੇ ਬਲਾਕ ਸੰਮਤੀ ਮੈਂਬਰ ਵੀ ਸੀ ਮੈਂ, ਉਸ ਪਿੰਡ ਦਾ ਸਰਪੰਚ ਵੀ ਸੀ। ਉਸ ਤੋਂ ਬਾਅਦ ਜਦੋਂ ਸਤਾਰਾਂ ਵੇਲੇ ਉਦੋਂ ਮੈਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸੀ, ਅਤੇ ਉਸ ਤੋਂ ਬਾਅਦ ਜਿਹੜੀ ਫਿਰ ਉੱਨੀ 'ਚ ਚੋਣ ਆਈ, ਉੱਨੀ ਤੋਂ ਬਾਅਦ ਫਿਰ ਬਾਈ 'ਚ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੇ ਲੜੀ, ਫਿਰ ਚੌਵੀ ਦੀ ਚੋਣ ਆਈ।
ਜੀ
ਇਹ ਸਾਰੀ ਇਲੈਕਸ਼ਨਾਂ 'ਚ ਬੜਾ ਫਰਕ ਰਿਹਾ। ਜਿਹੜੀ ਉੱਨੀ ਤੱਕ ਦੀ ਵੀ ਸਾਡੀ ਚੋਣ ਸੀ ਨਾ, ਜਾਂ ਬਾਈ ਤੱਕ ਦੀ ਸੀ, ਸਾਨੂੰ ਪਿੰਡਾਂ 'ਚ ਇੱਦਾਂ ਦਾ ਮਹਿਸੂਸ ਨਹੀਂ ਹੁੰਦਾ ਸੀ, ਮਤਲਬ ਕਿ ਸਤਾਰਾਂ ਤੱਕ, ਸਤਾਰਾਂ ਤੋਂ ਉੱਨੀ ਮਤਲਬ ਕਿ ਇੰਨਾ ਜ਼ਿਆਦਾ ਨਹੀਂ ਹੁੰਦਾ ਸੀ ਵੀ ਪਿੰਡਾਂ 'ਚ ਸਾਨੂੰ ਕੋਈ ਜਿਵੇਂ ਕਿਸੇ ਨੂੰ ਆਪਾਂ ਨਾ ਕਿਸੇ ਵੱਡੇ ਦੋਸ਼ੀ ਨੂੰ ਸ਼ੱਕ ਦੀ ਨਿਗਾਹ ਨਾਲ ਜਾਂ ਹੋਰ ਨਿਗਾਹ ਨਾਲ ਦੇਖਦੇ ਹਾਂ, ਇੱਦਾਂ ਦਾ ਮਹਿਸੂਸ ਨਹੀਂ ਹੁੰਦਾ ਸੀ। ਪਰ ਇਹਨਾਂ ਇਹਨਾਂ ਇਲੈਕਸ਼ਨਾਂ 'ਚ ਹੋਇਆ ਜਿਹੜੀਆਂ ਇਸ ਵਾਰ ਚੌਵੀ 'ਚ ਹੋਈਆਂ, ਲੋਕਾਂ 'ਚ ਉਸ ਰਾਬਤਾ ਨਹੀਂ ਬਣ ਸਕਿਆ, ਲੋਕਾਂ ਨੇ ਸਾਨੂੰ ਬੜਾ ਮੂੰਹ ਨਹੀਂ ਲਾਇਆ, ਸਾਫ਼ ਸ਼ਬਦਾਂ 'ਚ ਕਹਾਂ ਮੈਂ।
ਲੋਕ ਲੋਕਾਂ ਦੇ ਵਿੱਚ ਉਸ ਤਰੀਕੇ ਦਾ ਰਾਬਤਾ ਨਹੀਂ ਬਣ ਰਾਬਤਾ ਬਣ ਪਾਇਆ।
ਲੋਕਾਂ ਨੇ ਸਾਰਾ ਮਤਲਬ ਕਿ ਸਾਨੂੰ ਸਾਰਾ ਸਿਸਟਮ ਸਾਡਾ ਦੇਖ ਕੇ ਸਾਨੂੰ ਮਤਲਬ ਇੱਕ ਨਕਾਰ ਜਿਹਾ ਦਿੱਤਾ। ਉਹਦਾ ਕਾਰਨ ਕਾਰਨ ਕਈ ਹੋਏ, ਕਿਉਂਕਿ ਕਾਰਨ ਇਹ ਹੋਏ ਜਦੋਂ ਸਤਾਰਾਂ 'ਚ ਸਾਡੀ ਹਾਰ ਹੋਈ, ਸਤਾਰਾਂ 'ਚ ਹਾਰ ਤੋਂ ਬਾਅਦ ਇਹ ਹੋ ਗਿਆ ਵੀ ਦਸ ਸਾਲ ਸਾਡੀ ਸਰਕਾਰ ਰਹਿ ਲਈ, ਸਰਕਾਰ ਤੋਂ ਬਾਅਦ ਇਲੈਕਸ਼ਨ 'ਚ ਅਸੀਂ ਹਾਰ ਗਏ, ਚਲੋ ਚੌਦਾਂ ਪੰਦਰਾਂ ਸੀਟਾਂ ਸੋਲਾਂ ਅਸੀਂ ਲੈ ਗਏ, ਵੀ ਉਹ ਸੁਭਾਵਿਕ ਸੀ ਕਿਉਂਕਿ ਦਸ ਸਾਲ ਸਰਕਾਰ ਲਗਾਤਾਰ ਰਹੀ, ਲੋਕਾਂ ਦਾ ਰੋਸ ਸੀ। ਪਰ ਅਸੀਂ ਜਦੋਂ ਉੱਨੀ 'ਚ ਵੀ ਫਿਰ ਬਾਈ 'ਚ ਜਦੋਂ ਸਾਡੀ ਬੁਰੀ ਤਰ੍ਹਾਂ ਹਾਰ ਹੋਈ ਵੀ ਅਸੀਂ ਤਿੰਨ ਸੀਟਾਂ 'ਤੇ ਹੀ ਰਹਿ ਗਏ, ਸਾਡਾ ਬੀਐਸਪੀ ਨਾਲ ਸਮਝੌਤਾ ਵੀ ਸੀ ਵੀ ਤਿੰਨ ਸੀਟਾਂ ਦੇ ਰਹਿ ਗਏ। ਫਿਰ ਝੁੰਦਾ ਕਮੇਟੀ ਦੀ ਰਿਪੋਰਟ ਬਣੀ, ਪਰ ਸਾਨੂੰ ਉਹ ਜਿਹੜਾ ਜਿਹੜੀ ਝੁੰਦਾ ਕਮੇਟੀ ਵਾਲਾ ਸਾਰੀ ਰਿਪੋਰਟ ਵਾਲਾ ਸੀ ਨਾ, ਉਹ ਹਲਕਿਆਂ 'ਚ ਉਹਨਾਂ ਦਾ ਜਾਣਾ, ਜਾਂ ਤਾਂ ਅਸੀਂ ਲੋਕਾਂ ਦੀ ਰਾਏ ਨਾ ਲੈਂਦੇ। ਉਹ ਉਸ ਤੋਂ ਬਾਅਦ ਸਾਨੂੰ ਲੋਕਾਂ ਨੇ ਚੰਗੀ ਤਰ੍ਹਾਂ ਸਵੀਕਾਰਿਆ ਹੀ ਨਹੀਂ, ਸਾਡੇ ਨਾਲ ਇੱਕ ਦੂਰੀ ਬਣ ਗਈ ਵਰਕਰਾਂ ਦੀ। ਸਾਡੇ ਵਰਕਰ ਵੀ ਜੇ ਪਿੰਡਾਂ 'ਚ ਮੀਟਿੰਗਾਂ ਲਈ ਗੱਲ ਕਰਦੇ ਸੀ, ਕੰਨੀ ਕਤਰਾਉਣ ਲੱਗ ਲੱਗ ਜਾਂਦੇ ਸੀ। ਉਨੀ ਖੁਸ਼ੀ ਨਾਲ, ਉਨੇ ਚਾਅ ਨਾਲ ਇਲੈਕਸ਼ਨਾਂ ਨਹੀਂ ਹੁੰਦੀਆਂ ਸੀ, ਭਾਵੇਂ ਮੀਟਿੰਗਾਂ ਵੀ ਹੋਈਆਂ, ਸਾਰਾ ਕੁਝ ਹੋਇਆ, ਪਰ ਤਿੰਨ ਕੁ ਦਿਨ ਪਹਿਲਾਂ ਜਾ ਕੇ ਇਹੋ ਜਿਹਾ ਮੈਨੂੰ ਆਪ ਮਹਿਸੂਸ ਹੋਇਆ ਕਿ ਇਹ ਕੰਮ ਖਰਾਬ ਹੋ ਗਿਆ, ਕਿਉਂਕਿ ਆਪਾਂ ਸਮਝ ਲੈਂਦੇ ਨਾ ਲੋਕਾਂ ਦੀ ਜੋ ਹੈ ਸੀ, ਲੋਕਾਂ ਦਾ ਕਿਤੇ ਨਾ ਕਿਤੇ ਸਾਡੇ ਪ੍ਰਤੀ ਇਹ ਇਹ ਪਹਿਲੀ ਵਾਰ ਹੋਇਆ।
ਇਹ ਪਹਿਲੀ ਵਾਰ ਤੁਹਾਨੂੰ ਤੁਹਾਡੇ ਸਿਆਸੀ ਸਫ਼ਰ ਦੇ ਵਿੱਚ, ਤੁਸੀਂ ਸ਼੍ਰੋਮਣੀ ਅਕਾਲੀ ਦਲ ਦਾ ਜ਼ਿਕਰ ਕਰ ਰਹੇ ਹੋ ਲੰਮੇ, ਜਦੋਂ ਤੁਸੀਂ ਨਾਲ ਜੁੜੇ, ਪਹਿਲੀ ਵਾਰ ਹੋਇਆ ਕਿ ਬੂਥਾਂ ਦੇ ਬੂਥ ਲਾਉਣ ਦੇ ਵਿੱਚ ਵੀ ਸਮੱਸਿਆ ਆਈ, ਜਦੋਂ ਜਦੋਂ ਕਿ ਲੋਕ ਆਪ ਤਿਆਰ ਰਹਿੰਦੇ ਸੀ ਲਾਉਣ ਦੇ ਲਈ।
ਸਾਨੂੰ ਬੂਥ ਲਾਉਣ 'ਚ ਸਨ ਅੱਗੇ ਪਿੰਡਾਂ 'ਚ ਧੜੇਬੰਦੀ ਲੜਾਈ ਹੁੰਦੀ ਹੁੰਦੀ ਸੀ ਵੀ ਬੱਸ ਤਾਂ ਮੇਰੇ ਕੋਲ ਆਵੇ, ਬੱਸ ਤਾਂ ਮੇਰੇ ਕੋਲ ਆਵੇ। ਇਸ ਵਾਰ ਸੀ ਵੀ ਬੱਸ ਤਾਂ ਉਹਦੇ ਕੋਲ ਜਾਵੇ, ਬੱਸ ਤਾਂ ਉਹਦੇ ਕੋਲ ਜਾਵੇ। ਇਹ ਲੜਾਈ ਸੀ ਇਸ ਵਾਰ, ਇਹ ਹਾਲਾਤ ਸੀ ਸਾਡੇ।
ਇਹ ਹਾਲਾਤ ਇਹ ਹਾਲਾਤ ਬਣ ਗਏ।
ਇਹ ਇਸ 'ਚ ਕਹਿਣ 'ਚ ਮੈਨੂੰ ਕੋਈ ਉਹ ਨਹੀਂ ਵੀ ਇਹ ਸਾਡੇ ਹਾਲਾਤ ਸੀ, ਇਹ ਸੱਚਾਈ ਆ। ਇਹ ਇਹਦਾ ਸਾਹਮਣਾ ਸਾਨੂੰ ਕਰਨਾ ਵੀ ਪਿਆ ਤੇ ਸਾਨੂੰ ਇਹਦਾ ਹੱਲ ਲੱਭਣਾ ਵੀ ਪੈਣਾ ਸਾਰਿਆਂ ਨੂੰ ਇਕੱਠੇ ਹੋ ਕੇ।
ਅੱਛਾ, ਇੱਕ ਗੱਲ ਮੈਨੂੰ ਹੋਰ ਦੱਸੋ, ਇੱਕ ਗੱਲ, ਜਦੋਂ ਤੁਹਾਡੀ ਚੰਡੀਗੜ੍ਹ ਮੀਟਿੰਗ ਹੁੰਦੀ ਹੈ ਪਾਰਟੀ ਦੇ ਹੈੱਡ ਆਫਿਸ, ਭਾਵੇਂ ਤੁਸੀਂ ਕੋਰ ਕਮੇਟੀ ਦੇ ਵਿੱਚ ਨਹੀਂ ਹੈਗੇ, ਕੋਰ ਕਮੇਟੀ ਬੈਠਦੀ ਹੈ ਜਾਂ ਵਰਕਿੰਗ ਕਮੇਟੀ ਬੈਠਦੀ ਹੈ, ਤੁਸੀਂ ਇਹ ਦੱਸੋ ਕਿ ਉਹ ਵਰਕਿੰਗ ਕਮੇਟੀ, ਕੋਰ ਕਮੇਟੀ ਜਿਹੜੀਆਂ ਗਰਾਊਂਡ ਲੈਵਲ ਦੇ ਉੱਪਰ ਖਾਮੀਆਂ ਨੇ ਸਾਰੀਆਂ, ਜਾਂ ਹੁਣ ਤੱਕ ਗਲਤੀਆਂ ਹੋਈਆਂ ਨੇ ਪਾਰਟੀ ਦੀਆਂ, ਉਹ ਸਾਰੀਆਂ ਗੱਲਾਂ ਪਾਰਟੀ ਪ੍ਰਧਾਨ ਦੇ ਮੂੰਹ ਦੇ ਉੱਪਰ ਕਹਿਤੀ ਜਾਂਦੀਆਂ ਨੇ ਜਾਂ ਸਿਰਫ ਲੀਡਰ ਬਾਹਰ ਆ ਕੇ ਕਹਿੰਦੇ ਨੇ, ਅੰਦਰ ਕੁਛ ਨਹੀਂ ਕਹਿੰਦੇ? ਅੰਦਰ ਤਾਂ ਕਹਿੰਦੇ ਨੇ ਪ੍ਰਧਾਨ ਜੀ ਚੱਕ ਦਿਓ ਕੰਮ, ਅਸੀਂ ਤੁਹਾਡੇ ਨਾਲ ਆ। ਕੀ ਭਾਵੇਂ ਮਾਫੀ ਦੀ ਗੱਲ ਚੱਲਦੀ ਹੈ, ਬਰਗਾੜੀ ਕਾਂਡ, ਨਸ਼ਾ, ਡੀਜੀਪੀ ਸਮਿਤ ਸੈਣੀ, ਸਾਰੀਆਂ ਗੱਲਾਂ, ਕਦੇ ਇਹੋ ਜਿਹਾ ਸਮਾਂ ਆਇਆ ਕਿ ਸੁਖਬੀਰ ਸਿੰਘ ਬਾਦਲ ਦੇ ਮੂੰਹ ਤੇ ਕਿਸੇ ਨੇ ਇਹ ਗੱਲਾਂ ਕਹੀਆਂ ਹੋਣ ਕਿ ਆਪਾਂ ਦੀ ਇਹ ਹਾਲਤ ਹੈ?
ਅਸਲ 'ਚ ਨਾ ਕਹੀਆਂ ਤਾਂ ਬਥੇਰੇ ਨੇ ਆ। ਆ ਜਿਹੜੀ ਮੈਂ ਰਿਪੋਰਟ ਦੀ ਗੱਲ ਕਰਦਾ ਬਾਰ-ਬਾਰ, ਝੁੰਦਾ ਕਮੇਟੀ ਸਾਰੇ ਸਾਰੇ ਲੀਡਰਾਂ ਦਾ ਕੀ ਕਹਿਣਾ ਸੀ, ਸਾਰੀ ਸੰਗਤ ਨੇ ਕਹਿਤਾ, ਸੰਗਤ ਸੰਗਤੀ ਰੂਪ 'ਚ ਆਵਾਜ਼ ਸੀ, ਉਹ ਕਿਹਾ ਤਾਂ ਸਾਰਿਆਂ ਨੇ ਹੀ ਆ। ਪਰ ਕਾਰਨ ਇਹ ਆ ਕਿ ਬਹੁਤਾਤ ਜਿਹੜੀ ਨਾ ਜਿਹੜਾ ਸਾਡੇ ਪ੍ਰਧਾਨ ਸਾਹਿਬ ਦਾ ਆਲੇ ਦੁਆਲੇ ਲੀਡਰ ਨੇ, ਚਾਹੇ ਹਲਕੇ 'ਚੋਂ ਵੋਟ ਪਵੇ ਚਾਰ ਹਜ਼ਾਰ ਮੇਰੇ ਵਰਗੇ ਨੂੰ, ਪਰ ਉੱਥੇ ਅਸੀਂ ਚਾਪਲੂਸੀ ਵਾਲਾ ਸਿਸਟਮ ਹੈ ਨਾ, ਉਹ ਬੜਾ ਤਕੜਾ ਆ। ਉਹ ਜਿਹੜਾ ਬੰਦਾ ਚਾਪਲੂਸੀ ਕਰਦਾ ਨਾ, ਉਹਨੂੰ ਸਿਰਫ ਇਸ ਤੱਕ ਹੈ ਵੀ ਮੈਂ ਆਪਣਾ ਅਹੁਦੇ 'ਤੇ ਜਿਹੜੇ 'ਤੇ ਬੈਠਿਆ ਵੀ ਮੈਂ ਬਸ ਬੈਠਿਆ ਰਹਾਂ, ਪਾਰਟੀ ਦਾ ਚਾਹੇ ਬੇੜਾ ਗਰਕ ਜਿੰਨਾ ਹੁੰਦਾ ਹੋ ਜਾਣ ਦੋ।
ਜਿਹੜਾ ਬੰਦਾ ਸ਼ੀਸ਼ਾ ਦਿਖਾਉਂਦਾ ਉਹਨੂੰ ਪਿੱਛੇ ਕਰਤਾ ਜਾਂਦਾ।
ਉਹਨੂੰ ਬਿਲਕੁਲ ਉਹਦਾ ਜ਼ਹਿਰ ਵਰਗਾ ਲੱਗਦਾ ਜੀ ਵੀ ਇਹ ਇਹ ਇੰਨੀ ਗੱਲ ਕਹਿ ਕਿਉਂ ਰਿਹਾ।
ਇਹ ਜੇ ਇਹ ਚੀਜ਼ ਨਾ ਹੋਵੇ, ਜਦ ਕਿ ਹੋਣਾ ਇਹ ਚਾਹੀਦਾ ਵੀ ਜਿਹੜਾ ਸੱਚ ਦੱਸੇ, ਜਿਹੜਾ ਸੱਚਾਈ ਦੱਸੇ ਵੀ ਤੁਹਾਡੀ। ਮੈਂ ਕਹਿੰਦਾ ਕਿਸੇ ਲੀਡਰ ਤੇ ਨਹੀਂ ਕਿਸੇ ਨਾਲ ਵਿਚਾਰ ਮਿਲਦੇ ਹੁੰਦੇ, ਭਾਵੇਂ ਇੱਕ ਪਾਰਟੀ 'ਚ ਵੀ ਹੋਈਏ, ਕਿਸੇ ਨਾਲ ਨਹੀਂ, ਸ਼ਾਇਦ ਆਪਾਂ ਨੂੰ ਇਹ ਵੀ ਸ਼ੱਕ ਹੋ ਜਾਂਦਾ ਵੀ ਜੇ ਉਹ ਬੰਦਾ ਹੈ ਤਾਂ ਮੇਰੇ ਨਾਲ ਹੈ, ਵੀ ਹੋ ਸਕਦਾ ਮੈਨੂੰ ਠਿੱਬੀ ਲਾਉਣ ਲਈ ਗਲਤ ਰਿਪੋਰਟ ਦੇਵੇ। ਪਰ ਜਿਹੜੀ ਝੁੰਦਾ ਕਮੇਟੀ ਦੀ ਰਿਪੋਰਟ ਸੀ ਨਾ, ਅਸਲ 'ਚ ਲੋਕਾਂ ਦਾ ਰੋਸ ਸਾਡੇ ਨਾਲ ਹੋਰ ਵੱਧ ਗਿਆ। ਉਹ ਕਿਉਂ ਵੱਧ ਗਿਆ? ਕਿ ਅਸੀਂ ਇੱਕ ਤਾਂ ਲੋਕਾਂ ਦੀ ਰਾਏ ਲੈ ਲਈ, ਦੂਜੀ ਉਹ ਰਾਏ ਤੇ ਕੋਈ ਅਸੀਂ ਕੋਈ ਅਸਰ ਨਹੀਂ ਦਿਖਾਇਆ, ਉਲਟਾ ਸਮਾਂ ਉਹਨੂੰ ਹੋਰ ਰਿਪੋਰਟ ਨੂੰ ਜਾਂ ਲੋਕਾਂ ਦੀ ਰਾਏ ਨੂੰ ਅਸੀਂ ਬਿਲਕੁਲ ਦੱਬ ਲਿਆ। ਉਹ ਸੱਚਾਈ ਤਾਂ ਤੁਸੀਂ ਪੇਸ਼ ਕਰੋ, ਤੁਸੀਂ ਲੋਕਾਂ ਦੀ ਜਿਹੜੀ ਗੱਲ ਹੈ ਉਹ ਪੇਸ਼ ਕਰੋ। ਤੁਸੀਂ ਇਹ ਸੋਚੀ ਜਾਓ ਵੀ ਫਲਾਣਾ ਲੀਡਰ ਨਾ ਸਾਡੇ ਨਾਲ ਰੁੱਸ ਜੇ, ਉਹ ਨਾ ਸਾਡੇ ਨਾਲ ਨਾਰਾਜ਼ ਹੋ ਜੇ। ਨਾਰਾਜ਼ ਲੀਡਰ ਬੇਸ਼ੱਕ ਹੋ ਜੇ, ਕਮ ਸੇ ਕਮ ਤੁਸੀਂ ਜੇ ਸੰਗਤਾਂ ਦੇ ਮਨ 'ਚ ਤੁਹਾਡੀ ਇੰਨੀ ਕੁ ਤੁਹਾਡਾ ਹਿਸਾਬ ਕਿਤਾਬ ਸਹੀ ਹੋ ਜੇ। ਅੱਜ ਦਾ ਹਾਲਾਤ ਇਹ ਆ ਵੀ ਤੁਸੀਂ, ਮੈਂ ਦੋ ਹਜ਼ਾਰ ਤੇਰਾਂ 'ਚ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਬਣਿਆ, ਬਿਲਕੁਲ ਫੇਅਰ ਇਲੈਕਸ਼ਨ ਕਰਾਈ ਉਦੋਂ ਸਰਕਾਰ ਨੇ, ਕਿਉਂਕਿ ਇਹ ਇਲੈਕਸ਼ਨਾਂ 'ਚ ਆਮ ਹੁੰਦਾ ਵੀ ਜਿਹੜੀ ਸਰਕਾਰ ਹੁੰਦੀ ਆ ਮਾੜਾ ਮੋਟਾ ਧੱਕਾ ਧੁੱਕਾ ਵੀ ਕਰ ਦਿੰਦੀ ਆ ਨਾ। ਬਿਲਕੁਲ ਫੇਅਰ ਇਲੈਕਸ਼ਨ ਹੋਈ, ਸਾਢੇ ਸੋਲਾਂ ਹਜ਼ਾਰ ਵੋਟ ਪਈ ਤੇ ਸੋਲਾਂ ਹਜ਼ਾਰ ਵੋਟ ਹੁਣ ਪਈ ਆ ਪੂਰੇ ਵਿਧਾਨ ਸਭਾ ਹਲਕੇ ਨੂੰ। ਹਾਲਾਤ ਦੇਖੋ ਕਿੱਥੋਂ ਕਿੱਥੇ ਆ ਗਏ। ਉਦੋਂ ਪੈਂਹਠ ਪਿੰਡਾਂ ਦੀ ਇਲੈਕਸ਼ਨ ਸੀ, ਸਾਢੇ ਸੋਲਾਂ ਹਜ਼ਾਰ ਵੋਟ ਪਈ, ਹੁਣ ਸੋਲਾਂ ਹਜ਼ਾਰ ਵੋਟ ਪੂਰੇ ਇੱਕ ਸੌ ਬਿਆਸੀ ਤਿਰਾਸੀ ਪਿੰਡਾਂ 'ਚ ਪਈ ਸਾਰੇ 'ਚ। ਤੇ
ਡੇਰਾ ਸਿਰਸਾ ਦੇਖੋ, ਵੈਸੇ ਤਾਂ ਸ਼੍ਰੋਮਣੀ ਅਕਾਲੀ ਦਲ ਜਦੋਂ ਉੱਨੀ ਸੌ ਵੀਹ ਦੇ ਵਿੱਚ ਹੋਂਦ ਦੇ ਵਿੱਚ ਆਈ ਸੀ, ਬੇਸਿਕਲੀ ਤਾਂ ਇਹ ਸੀ ਕਿ ਸ਼੍ਰੋਮਣੀ ਕਮੇਟੀ ਦਾ ਇੱਕ ਸਿਆਸੀ ਵਿੰਗ ਹੈ ਕਿ ਉਹਨੂੰ ਪ੍ਰੋਟੈਕਟ ਕਰੂਗਾ ਬਾਹਰੋਂ ਤਾਕਤੀ ਤੌਰ ਦੇ ਉੱਪਰ, ਰਾਜਸੀ ਤੌਰ ਦੇ ਉੱਪਰ। ਪਰ ਪੰਥ ਤੋਂ ਜਿਹੜੇ ਤੁਹਾਡੀ ਪਾਰਟੀ ਦਾ ਸਫ਼ਰ ਹੈ ਉਹ ਡੇਰਾਵਾਦ ਤੱਕ ਆ ਗਿਆ। ਡੇਰਾਵਾਦ ਨੇ ਤੁਹਾਡਾ ਬਹੁਤ ਨੁਕਸਾਨ ਕੀਤਾ, ਤੁਹਾਡੀ ਹਾਲਤ ਡੇਰਾਵਾਦ ਨੇ ਕੀਤੀ।
ਸਾਡਾ ਸਾਰਾ ਸਾਡਾ ਸਾਰਾ ਨੁਕਸਾਨ ਹੀ ਸਾਡਾ ਡੇਰਾਵਾਦ ਨੇ ਕੀਤਾ, ਖਾਸ ਕਰਕੇ ਡੇਰਾ ਸੱਚਾ ਸੌਦਾ, ਝੂਠਾ ਸੌਦਾ, ਸੌਰੀ ਸੱਚਾ ਕਹਿਤਾ, ਝੂਠੇ ਸੌਦੇ ਨੇ। ਜਦੋਂ ਇਹ ਮਾਫੀ ਅਸੀਂ ਬਿਨਾਂ ਮੰਗੇ ਮਾਫੀ ਅਕਾਲ ਤਖਤ ਸਾਹਿਬ ਤੋਂ ਦਵਾਤੀ ਨਾ, ਉਸ ਚੀਜ਼ ਨੇ ਸਾਡਾ ਸਭ ਤੋਂ ਵੱਧ ਨੁਕਸਾਨ ਕੀਤਾ, ਧਾਰਮਿਕ ਤੌਰ ਤੇ ਵੀ, ਰਾਜਨੀਤਿਕ ਤੌਰ ਤੇ ਵੀ। ਮਤਲਬ ਅੱਜ ਤਾਂ ਸਾਡੀ ਇਹ ਪੋਜੀਸ਼ਨ ਆ ਗਈ ਕਿ ਸਾਡੇ ਤੇ ਕੋਈ, ਜੇ ਅਸੀਂ ਕੋਈ ਧਰਮ ਕਰਮ ਦੀ ਗੱਲ ਕਰ ਵੀ ਲਈਏ, ਮੈਂ ਤਾਂ ਇਹ ਵੀ ਕਹਿੰਦਾ ਵੀ ਜੇ ਅਸੀਂ ਕਿਤੇ ਚੋਲੇ ਪਾ ਕੇ ਸ੍ਰੀ ਸਾਹਿਬ ਉੱਪਰ ਦੀ ਪਾ ਕੇ ਸੰਤਾਂ ਵਾਲਾ ਬਾਣਾ ਵੀ ਪਾ ਲਈਏ ਨਾ, ਲੋਕਾਂ ਨੇ ਤਾਂ ਵੀ ਸਾਡੇ ਤੇ ਯਕੀਨ ਨਹੀਂ ਕਰਨਾ ਵੀ ਇਹ ਤਾਂ ਯਾਰ ਇਹਨਾਂ ਦੇ ਮਨਾਂ 'ਚ ਤਾਂ ਖੋਟ ਭਰਿਆ ਹੋਇਆ ਹੀ ਆ।
ਸਿੱਖਪੁਰ ਸਾਹਿਬ, ਜਿਹੜੀ ਲੀਡਰਸ਼ਿਪ ਚੰਡੀਗੜ੍ਹ ਬੈਠੀ ਹੁੰਦੀ ਹੈ, ਭਾਵੇਂ ਉਹ ਸਲਾਹਕਾਰ ਹੁੰਦੇ ਨੇ ਜਾਂ ਫਿਰ ਉਹ ਮੀਡੀਆ ਦੇ ਨਾਲ ਜੁੜੇ ਹੋਏ ਲੋਕ ਨੇ ਪਾਰਟੀ ਦੇ, ਜਾਂ ਫਿਰ ਪ੍ਰਧਾਨ ਸਾਹਿਬ ਨੇ ਖੁਦ ਸੁਖਬੀਰ ਸਿੰਘ ਬਾਦਲ, ਕੀ ਉਹਨਾਂ ਲੋਕਾਂ ਕੋਲ ਗਰਾਊਂਡ ਦੀ ਸਹੀ ਰਿਪੋਰਟ ਨਹੀਂ ਜਾਂਦੀ ਜਾਂ ਫਿਰ ਰਿਪੋਰਟ ਜਾਂਦੀ ਹੈ ਜਾਣ ਕੇ ਇਗਨੋਰ ਕਰਤੀ ਜਾਂਦੀ ਹੈ?
ਅਸਲ 'ਚ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਜਿਹੜਾ ਚਾਪਲੂਸੀ ਵਾਲਾ ਟੋਲਾ ਨਾ, ਉਹ ਪਾਰਟੀ 'ਚ ਹਰੇਕ 'ਚ ਹੁੰਦਾ, ਪਰ ਇਹ ਲੀਡਰ 'ਤੇ ਡਿਪੈਂਡ ਕਰਦਾ ਵੀ ਉਹ ਸੁਣਨੀ ਕਿੰਨੀ ਕੁ ਉਹਦੀ। ਉਹ ਨਹੀਂ ਗੱਲ ਸਿਰੇ ਲੱਗਣ ਦਿੰਦੇ ਕਿਸੇ ਪਾਸਿਓਂ।
ਕਿਉਂਕਿ ਫਾਇਦੇ ਵਾਲੇ ਪਾਸੇ ਨਹੀਂ ਦੇਖਦੇ ਉਹ।
ਫਿਰ ਕੀ ਜਿਹੜੇ ਲੀਡਰ ਨੇ ਉਹ ਇੰਨੇ ਮੈਚੁਰ ਨਹੀਂ ਹੈ, ਮਤਲਬ ਫਿਲਟਰ ਨਹੀਂ ਕਰ ਸਕਦੇ ਕਿ ਸਾਡੇ ਲਈ ਸਹੀ ਕੀ ਹੈ, ਸਾਡੇ ਲਈ ਗਲਤ ਕੀ ਹੈ?
ਨਹੀਂ, ਫਿਲਟਰ ਕਰਨ ਵਾਲੀ ਤਾਂ ਕੋਈ ਗੱਲ ਨਹੀਂ ਰਹੀ। ਜਦੋਂ ਆਪਣੇ ਇੱਕ ਲੋਕਾਂ ਦੀ ਰਾਏ ਆਪਣੇ ਸਾਡੇ ਸਭ ਸਾਹਮਣੇ ਆ ਗਈ, ਤੁਸੀਂ ਉਹਦੇ ਤੇ ਸਹੀ ਫੈਸਲਾ ਲਓ। ਜੋ ਲੋਕਾਂ ਦੀ ਰਾਏ ਸੀ ਉਹ ਤੇ ਸਹੀ ਫੈਸਲਾ। ਜੇ ਝੁੰਦਾ ਕਮੇਟੀ, ਹੁਣ ਅਯਾਲੀ ਸਾਹਿਬ ਦੀ ਕੀ ਲੜਾਈ ਆ? ਅਯਾਲੀ ਸਾਹਿਬ ਨੇ ਕਿਹਾ ਕਿ ਝੁੰਦਾ ਕਮੇਟੀ ਨੂੰ, ਕਿਉਂਕਿ ਉਹ ਕਮੇਟੀ ਦੇ ਵਿੱਚ ਸੀ, ਕਿ ਝੁੰਦਾ ਕਮੇਟੀ ਦੀ ਜਿਹੜੀ ਰਿਪੋਰਟ ਹੈ ਉਹਨੂੰ ਇੰਨ ਮਿੰਨ ਲਾਗੂ ਕਰੋ, ਠੀਕ ਹੈ ਨਾ? ਗੱਲ ਵੀ ਸਹੀ ਆ। ਆਪ ਦੀ ਉਹ ਕਮੇਟੀ ਬਣਾਈ, ਆਪ ਹੀ ਉਹਦੀ ਰਿਪੋਰਟ ਦੱਬ ਲਈ। ਜ਼ਿਆਦਾ ਰਿਪੋਰਟ ਕਮੇਟੀ ਬਣਾਈ ਹੋਵੇ ਕਿਸੇ ਹੋਰ ਨੇ, ਜਾਂ ਕਮੇਟੀ ਆਪਾਂ ਬਣਾਈ, ਰਿਪੋਰਟ ਉਹਦੀ ਕਿਸੇ ਹੋਰ ਨੇ ਤਿਆਰ ਕਰਤੀ। ਆਪਣੀ ਕਮੇਟੀ ਬਣਾ ਕੇ ਆਪਣੀ ਉਹ ਰਿਪੋਰਟ, ਅਸੀਂ ਉਹਦੀ ਰਿਪੋਰਟ ਹੀ ਦੱਬ ਲਈ। ਉਹ ਕਿਤੇ ਨਾ ਕਿਤੇ ਕਿਉਂਕਿ ਸਾਡੇ ਇੱਕ ਪਰਿਵਾਰ ਦੇ ਖਿਲਾਫ ਸੀ, ਸਾਡੇ ਲਾਣੇਦਾਰ ਦੇ, ਮੈਂ ਤਾਂ ਇਹੀ ਕਹਾਂਗਾ ਵੀ ਸਾਫ਼ ਸ਼ਬਦਾਂ ਸਾਡੇ ਲਾਣੇਦਾਰ ਦੇ ਖਿਲਾਫ ਸੀ। ਕਿਤੇ ਨਾ ਕਿਤੇ ਲੋਕਾਂ 'ਚ ਇਸ ਚੀਜ਼ ਦਾ ਵੀ ਰੋਸ ਹੋ ਗਿਆ ਵੀ ਝੁੰਦਾ ਕਮੇਟੀ 'ਚ ਵੀ ਸਮੇਂ-ਸਮੇਂ ਤੇ ਲੋਕ ਇਸ ਚੀਜ਼ ਦੀ ਮੰਗ ਕਰਦੇ ਰਹੇ ਕਿ ਸੁਖਬੀਰ ਸਿੰਘ ਬਾਦਲ ਨੂੰ ਥੋੜ੍ਹਾ ਜਿਹਾ ਪਾਸੇ ਹੋ ਜਾਣਾ। ਨਾਲ ਲੋਕ ਇਹ ਵੀ ਕਹਿੰਦੇ ਸੀ ਕਿ ਸੁਖਬੀਰ ਸਿੰਘ ਬਾਦਲ ਲੀਡਰ ਬੜਾ ਵਧੀਆ, ਡਿਵੈਲਪਮੈਂਟ ਬਹੁਤ ਵਧੀਆ ਕਰ ਸਕਦਾ, ਪਰ ਧਾਰਮਿਕ ਤੌਰ ਤੇ ਫੈਸਲੇ ਲੈਣ 'ਚ ਕਿਤੇ ਇਹੋ ਜਿਹੀ ਕੁਤਾਹੀ ਹੋਈ।
ਸਮਰੱਥਾ ਨਹੀਂ ਧਾਰਮਿਕ ਤੌਰ ਤੇ।
ਮੈਨੂੰ ਤਾਂ ਇਹ ਮੈਂ ਤਾਂ ਇਹੀ ਸਮਝਾਂਗਾ ਵੀ ਨਹੀਂ ਹੈਗੀ, ਸਮਰੱਥਾ ਨਹੀਂ ਹੈਗੀ। ਅੱਛਾ, ਇੱਕ ਗੱਲ ਹੋਰ ਹੈ ਭੰਗੂ ਸਾਹਿਬ, ਮੈਂ ਇੱਕ ਗੱਲ ਕਹਾਂਗਾ, ਇਕੱਲਾ ਸੁਖਬੀਰ ਸਿੰਘ ਬਾਦਲ ਦੋਸ਼ੀ ਨਹੀਂ ਹੈਗਾ, ਹਰ ਉਹ ਇੱਕ ਇਨਸਾਨ ਦੋਸ਼ੀ ਆ ਉਹਦੇ 'ਚ ਜਿਹਨੇ ਸਰਕਾਰ 'ਚ ਜਿਹੜਾ ਕਿਸੇ ਨਾ ਕਿਸੇ ਅਹੁਦੇ ਤੇ ਰਿਹਾ, ਕਿਉਂਕਿ ਜ਼ੁਲਮ ਹੁੰਦਾ ਦੇਖ ਕੇ ਜਿਵੇਂ ਕਹਿੰਦੇ ਨੇ ਚੁੱਪ ਰਹਿਣਾ ਵੀ ਇਹ ਗੁਨਾਹ ਹੋਏ ਨੇ, ਵੱਡੀਆਂ ਗਲਤੀਆਂ ਹੋਈਆਂ ਨੇ, ਵੱਡੇ ਗੁਨਾਹ ਹੋਏ ਨੇ, ਇਹ ਹੁੰਦੇ ਦੇਖ ਕੇ ਵੀ ਜੇ ਸਾਡੇ ਵਰਗੇ ਵੀ ਨਹੀਂ ਬੋਲੇ, ਅਸੀਂ ਵੀ, ਮੈਂ ਤਾਂ ਇੱਕ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸੀ, ਮੈਨੂੰ ਮੈਂ ਮੈਂ ਵੀ ਤਾਂ ਆਪਣੇ ਆਪ ਨੂੰ ਕਸੂਰਵਾਰ ਮੰਨ ਰਿਹਾ। ਜੇ ਸਾਰੇ ਲੀਡਰ ਇੰਨਾ ਮੰਨ ਲੈਣ ਵੀ ਹਾਂ ਯਾਰ ਕਸੂਰਵਾਰ ਤਾਂ ਆਪਾਂ ਹੈਗੇ ਹੀ ਹਾਂ, ਆਪਾਂ ਗੁਰੂ ਹਰਗੋਬਿੰਦ ਸਾਹਿਬ ਦੇ ਦਰ ਤੇ ਜਾ ਕੇ ਸੀਸ ਝੁਕਾਈਏ, ਵਿਧੀ ਵਿਧਾਨ ਰਾਹੀਂ ਉੱਥੇ ਮਾਫੀ ਮੰਗੀਏ, ਤੇ ਸਾਡੇ 'ਚ ਸਾਡੇ 'ਚ ਵਾਕਈ ਉਸ ਚੀਜ਼ ਦੀ ਕੋਈ ਅਹਿਸਾਸ ਵੀ ਹੋਊਗਾ। ਦੇਖੋ, ਗਲਤੀ ਮੰਨਣ ਨਾਲ ਇੱਕ ਗੱਲ ਹੁੰਦੀ ਆ, ਗਲਤੀ ਮੰਨਣ ਨਾਲ ਨਾ ਜਿਹੜਾ ਬੰਦਾ ਇਨਸਾਨ ਗਲਤੀ ਮੰਨ ਲੇ, ਉਹ ਹੈ ਵੀ ਇੱਕ ਤਾਂ ਉਹਨੂੰ ਉਹਦੇ ਮਨ ਨੂੰ ਇਹ ਹੋ ਜਾਂਦਾ ਵੀ ਅੱਗੇ ਵਾਸਤੇ ਉਹੋ ਜਿਹੀ ਗਲਤੀ ਛੇਤੀ ਛੇਤੀ ਨਹੀਂ ਕਰਦਾ ਹੁੰਦਾ ਫਿਰ ਉਹ, ਜਦੋਂ ਇੱਕ ਵਾਰ ਸੰਗਤ ਦੇ ਸਾਹਮਣੇ ਹਾਂ, ਮਨ ਤੋਂ ਬੋਝ, ਆਪਣੇ ਮਨ ਤੋਂ ਬੋਝ ਵੀ ਲਹਿ ਜਾਂਦਾ।
ਮਨ ਤੋਂ ਬੋਝ ਵੀ ਲਹਿ ਜਾਂਦਾ।
ਮੈਨੂੰ ਅਸੀਂ ਕੱਲ੍ਹ ਨੂੰ ਜਾਣਾ ਸਵੇਰੇ ਉੱਥੇ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਨ, ਤੇ ਜਿਹੜੀ ਚਿੱਠੀ ਲਿਖੀ ਆ ਉਹਦੇ 'ਚ ਮੈਂ ਇਹ ਕਿਹਾ, ਮੈਂ ਕਿਹਾ ਵੀ ਇਹ ਨਾ ਲਿਖਿਓ ਵੀ ਜਾਣੇ ਅਣਜਾਣੇ, ਨਾ ਜਾਣੇ ਅਣਜਾਣੇ ਤਾਂ ਉਹ ਹੋਈਆਂ ਵੀ ਅਸੀਂ ਇੱਥੋਂ ਜਾ ਰਹੇ ਸੀ, ਹੋ ਸਕਦਾ ਵੀ ਸਾਡੀ ਗੱਡੀ ਰਾਹੀਂ ਕਿਸੇ ਦੇ ਛਿੱਟੇ ਪੈ ਗਏ, ਕਿਸੇ ਦੇ ਵੱਧ ਪਏ, ਕਿਸੇ ਦੇ ਘੱਟ ਪਏ, ਉਹ ਜਾਣੇ ਅਣਜਾਣੇ ਤਾਂ ਇਹੋ ਜਿਹੀ ਗੱਲਾਂ ਹੁੰਦੀਆਂ। ਜਿਹੜੀਆਂ ਅਸੀਂ ਡੀਜੀਪੀ ਸਮੇਤ ਸੈਣੀ ਲਾਉਣਾ, ਸਰਸੇ ਵਾਲੇ ਦੀ ਮੂਵੀ ਚਲਾਉਣੀ ਇੱਥੇ, ਤੇ ਦੂਜੀ ਆਪਣੀ ਜਿਹੜੀ ਫਕਰੇ ਕੌਮ ਫਖਰੇ ਕੌਮ ਜਿਹੜੀ ਮੂਵੀ ਬਣੀ ਸੀ, ਉਹ ਇਸ ਦੇ ਆਧਾਰ ਤੇ ਬਣੀ ਸੀ। ਦਰਬਾਰ ਸਾਹਿਬ ਤੇ ਅਟੈਕ ਹੋਇਆ, ਕੌਮ ਦੇ ਹੀਰੇ, ਕੌਮ ਦੇ ਹੀਰੇ, ਉਹ ਕੌਮ ਦੇ ਹੀਰੇ ਜਿਹੜੀ ਬਣੀ ਉਹ ਇਸ ਉਸ ਆਧਾਰ ਤੇ ਬਣੀ ਸੀ, ਉਹਨੂੰ ਅਸੀਂ ਬੰਦ ਕਰਾਤਾ।
ਕੌਮ ਦੇ ਹੀਰੇ, ਕੌਮ ਦੇ ਹੀਰੇ ਜੀ।
ਤੇ ਸਰਸੇ ਦੀ ਮੂਵੀ ਉਹਨਾਂ ਦਿਨਾਂ 'ਚ ਹੀ, ਉਹ ਦੋ ਕੁ ਦਿਨਾਂ ਦਾ ਵਕਫਾ ਸੀ ਸਾਰਾ, ਬੜਾ ਉਸ ਚੀਜ਼ ਦੀ ਚਰਚਾ ਉੱਠੀ ਸੀ। ਪਰ ਸਾਨੂੰ ਇਹ ਸਮਝ ਲੈਣਾ ਚਾਹੀਦਾ ਵੀ ਦੇਖੋ, ਕਾਂਗਰਸ ਇਹੋ ਜਿਹੀਆਂ ਗਲਤੀਆਂ ਕਰੇ। ਹੁਣ ਸਾਡੇ ਤੋਂ ਗਲਤੀ ਹੋਈ, ਅਸੀਂ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਬੰਦਾ ਖੜਾਇਆ, ਬੰਦਾ ਤਾਂ ਖੜਾਇਆ ਖੜਾਇਆ ਬਲਟੋਹਾ ਸਾਹਿਬ, ਅਸੀਂ ਜਿੰਨਾ ਖਿਲਾਫ ਸਾਡੀ ਪਾਰਟੀ ਦੇ ਲੀਡਰ ਬਲਟੋਹਾ ਸਾਹਿਬ ਤੇ ਪਾਰਟੀ ਪ੍ਰਧਾਨ ਜਿੰਨਾ ਉਹਨਾਂ ਦੇ ਖਿਲਾਫ ਬੋਲੇ, ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ, ਨਾ ਕਾਂਗਰਸ ਵਾਲੇ ਖਿਲਾਫ ਬੋਲੇ, ਨਾ ਬੀਜੇਪੀ ਵਾਲੇ ਬੋਲੇ, ਨਾ ਕੋਈ ਹੋਰ ਬੋਲਿਆ, ਝਾੜੂ ਵਾਲੇ ਆਪ ਵਾਲੇ ਵੀ ਨਹੀਂ ਉਹਨਾਂ ਦੇ ਖਿਲਾਫ ਬੋਲੇ, ਚਾਹੇ ਉਹ ਕਾਂਗਰਸ ਦੇ ਹੋਰਾਂ ਦੇ ਖਿਲਾਫ ਬੋਲੀ ਗਏ, ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਨਹੀਂ ਬੋਲੇ। ਪਰ ਸਾਡਿਆਂ ਨੇ ਕੀ, ਸਾਡਿਆਂ ਤੋਂ ਪਤਾ ਨਹੀਂ ਕੀ ਮਹਾਰਾਜ ਨੇ ਇਹੋ ਜਿਹੀ ਕੀ ਕਿਰਪਾ ਕਰਤੀ ਵੀ ਇਹਦਾ ਖਿਲਾਫ ਹੀ ਉਹਦੇ ਬੋਲੀ ਗਏ। ਇਹ ਕੁਛ ਪਰਮਾਤਮਾ ਵੱਲੋਂ ਵਰਤਾਰੇ ਹੁੰਦੇ ਨੇ।
ਅਕਾਲੀ ਦਲ ਨੂੰ ਨਵਾਂ ਪ੍ਰਧਾਨ ਮਿਲੂਗਾ ਹੁਣ?
ਨਹੀਂ, ਮੈਂ ਇਸ ਚੀਜ਼ ਦੇ, ਮੈਂ ਸਾਫ਼ ਦਿਲੋਂ ਗੱਲ ਦੱਸਣਾ, ਮੈਂ ਇਸ ਚੀਜ਼ ਦੇ ਹੱਕ 'ਚ ਨਹੀਂ ਹੈਗਾ ਵੀ ਪਾਰਟੀ ਦਾ ਤਾਂ ਪਹਿਲਾਂ ਹੀ ਬੇੜਾ ਗਰਕ ਹੋਇਆ ਵਾ। ਸਾਫ਼ ਗੱਲ ਕਹਿ ਰਿਹਾ ਮੈਂ, ਬੇੜਾ ਗਰਕ ਸ਼ਬਦ ਵਰਤ ਰਿਹਾ, ਆਪਣੀ ਉਹ ਪਾਰਟੀ ਆ ਵੀ ਹੋਰ ਜ਼ਿਆਦਾ ਡਾਊਨ ਚੱਲ ਜੂਗੀ। ਜਦੋਂ ਜੇ ਦਸ ਬੰਦੇ ਖੜੇ ਨੇ, ਦਸਾਂ ਦੀ ਸ਼ਕਤੀ ਆ, ਚਾਹੇ ਉਹ ਪੰਜ ਕਿਲੋ ਵਜਨ ਚੱਕਣ ਦੀ ਆ, ਜੇ ਦਸਾਂ ਚੋਂ ਪੰਜ ਪੰਜ ਹੋ ਗਏ ਤਾਂ ਢਾਈ ਢਾਈ ਕਿਲੋ ਵਜਨ ਚੱਕਣ ਜੋਗੇ ਰਹਿ ਜਾਣਗੇ। ਢਾਈ ਵੀ ਨਹੀਂ ਉਹਨਾਂ ਦਾ ਚੱਕਿਆ ਜਾਣਾ, ਉਹਨਾਂ ਦਾ ਸਵਾ ਸਵਾ ਕਿਲੋ ਹੀ ਰਹਿ ਜਾਣਾ। ਇਹ ਵੀ ਗੱਲ ਹੈ ਵੀ ਇਸ ਚੀਜ਼ ਦਾ ਨੁਕਸਾਨ ਤਾਂ ਪਾਰਟੀ ਨੂੰ ਬਹੁਤ ਹੋਊਗਾ, ਪਰ ਉਹਨਾਂ ਨੂੰ ਵੀ ਸਮਝਣਾ ਚਾਹੀਦਾ, ਵੱਡਾ ਦਿਲ ਦਿਖਾਉਣਾ ਚਾਹੀਦਾ ਵੀ ਸਾਰੇ ਜਿਹੜੀ ਦੂਜੇ ਪਾਸੇ ਦਾ ਜਿਹੜੀ ਕੋਈ ਮੰਗ ਕਰ ਰਹੇ ਨੇ, ਕੋਈ ਨਜਾਇਜ਼ ਗੱਲ ਨਹੀਂ ਹੈਗੀ। ਜੇ ਤਾਂ ਅਸੀਂ ਕਹੀਏ ਵੀ ਤੁਸੀਂ ਅਕਾਲ ਤਖਤ ਸਾਹਿਬ ਤੇ ਨਾ ਜਾਓ, ਤੁਸੀਂ ਜਾਓ ਦਿੱਲੀ ਵੱਲ ਨੂੰ, ਫੇਰ ਤਾਂ ਉਹ ਕਹਿਣ ਯਾਰ ਇਹ ਧਰਮ ਤੋਂ ਉਲਟ ਗੱਲ ਕਰ ਰਹੇ ਨੇ। ਅਸੀਂ ਗੁਰੂ ਘਰ ਜਾਣ ਦੀ ਗੱਲ ਕਰ ਰਹੇ ਹਾਂ ਵੀ ਗੁਰੂ ਘਰ ਜਾ ਕੇ ਆਪਾਂ ਮਾਫੀ ਮੰਗ ਲਈਏ, ਤੇ ਇਹਦੇ 'ਚ ਇਹੋ ਜਿਹੀ ਮਤਲਬ ਕਿ ਪਾਣੀ ਪਾਇਆ ਅੱਗ ਬੁਝਦੀ ਹੁੰਦੀ ਆ ਕਿ ਅੱਗ ਲੱਗਦੀ ਹੁੰਦੀ ਆ? ਪੈਟਰੋਲ ਪਾਇਆ ਤਾਂ ਅੱਗ ਲੱਗਦੀ ਹੁੰਦੀ ਆ, ਪਾਣੀ ਪਾਇਆ ਤਾਂ ਅੱਗ ਬੁਝਦੀ ਹੁੰਦੀ ਆ। ਜੇ ਆਪਾਂ ਗੁਰੂ ਘਰ ਜਾਵਾਂਗੇ, ਸ਼ਰਧਾ ਨਾਲ ਉੱਥੇ ਸੀਸ ਝੁਕਾਵਾਂਗੇ, ਅਕਾਲ ਤਖਤ ਸਾਹਿਬ ਦੇ ਸਲੀਬ ਤੇ ਖੜ੍ਹ ਕੇ ਜਥੇਦਾਰ ਜੀ ਸਾਨੂੰ ਹੁਕਮ ਸੁਣਾਉਣਗੇ, ਸਾਨੂੰ ਲਾਹਨਤਾਂ ਵੀ ਪਾਉਣਗੇ, ਪਾਣੀਆਂ ਵੀ ਚਾਹੀਦੀਆਂ ਤਾਂ ਜੋ ਅੱਗੇ ਤੋਂ ਅਸੀਂ ਇਹੋ ਜਿਹੀ ਗਲਤੀਆਂ ਨਾ ਕਰੀਏ, ਤਾਂ ਬਿਲਕੁਲ ਅਸੀਂ ਉੱਥੋਂ ਤਕੜੇ ਹੋ ਕੇ ਨਿਕਲਾਂਗੇ। ਪਰ ਜੇ ਅਸੀਂ ਉੱਥੇ ਟੁੱਚਰਬਾਜ਼ੀਆਂ ਦਿਖਾਵਾਂਗੇ ਤਾਂ ਅੱਜ ਪਾਰਟੀ ਦਾ ਤਾਂ ਬਹੁਤ ਬੁਰਾ ਹਾਲ ਹੈ। ਮਤਲਬ ਇਹ ਮਹਿਸੂਸ ਇਹ ਮੈਂ ਦਿਲੋਂ ਕਰ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਦਾ ਇੰਨਾ ਮਾੜਾ ਹਾਲ ਪੰਜਾਬ ਦੀ ਧਰਤੀ 'ਤੇ ਹੋ ਜਾਣਾ। ਸਾਡੇ ਤੋਂ ਨਾ, ਸਾਡੇ ਕੋਲ ਨਾ ਦੋ ਚੀਜ਼ਾਂ ਨਹੀਂ ਸਾਂਭੀਆਂ ਗਈਆਂ, ਨਾ ਤਾਂ ਅਸੀਂ ਧਾਰਮਿਕ ਤੌਰ 'ਤੇ ਸਿੱਖਾਂ ਦੀ ਨੁਮਾਇੰਦਗੀ ਵਾਲੇ ਪਾਸੇ ਪੂਰਾ ਆਪਣਾ ਰੋਲ ਅਦਾ ਕੀਤਾ, ਨਾ ਅਸੀਂ ਕਿਸਾਨਾਂ ਵਾਲੇ ਪਾਸੇ। ਅਸੀਂ ਦੋਏ ਦੋਨਾਂ ਚੀਜ਼ਾਂ 'ਚ ਅਸੀਂ ਪੂਰੀ ਤਰ੍ਹਾਂ ਫੇਲ ਰਹੇ, ਤਾਂ ਹੀ ਸਾਨੂੰ ਲੋਕਾਂ ਨੇ ਅੱਜ ਇਹ ਦਿਨ ਦੇਖਣੇ ਪਏ ਨੇ, ਕਿਉਂਕਿ ਹੈ ਤਾਂ ਹੈ ਤਾਂ ਸੰਗਤ ਦੇ ਹੱਥ ਹੈ।
ਪਛੜ ਗਏ।
ਹੁਣ ਉੱਥੇ ਚੰਡੀਗੜ੍ਹ ਕੀ ਕਰਦੇ ਨੇ, ਹੱਥ ਖੜੇ ਕਰਾਤੇ ਵੀ ਆਹ ਸਾਡੇ ਜ਼ਿਲ੍ਹਾ ਪ੍ਰਧਾਨ ਨੇ, ਆਹ ਸਾਡੇ ਹਲਕਾ ਇੰਚਾਰਜ ਨੇ, ਆਹ ਸਾਡੇ ਮੀਤ ਪ੍ਰਧਾਨ ਨੇ, ਆਹ ਸਾਡੇ ਕੋਰ ਕਮੇਟੀ ਦੇ ਮੈਂਬਰ ਨੇ, ਆਹ ਸਾਡੇ ਯੂਥ ਵਾਲੇ ਨੇ। ਉਹ ਤਾਂ ਸਾਡੇ ਨੋਮੀਨੇਟ ਨੇ ਨਾ ਕਰੇ ਹੋਏ, ਲੋਕਾਂ ਦੇ ਚੁਣੇ ਹੋਏ ਕਿਹੜੇ ਨੇ? ਗੱਲ ਤਾਂ ਲੋਕਾਂ ਦੇ ਚੁਣੇ ਹੋਇਆਂ ਦੀ ਤੁਸੀਂ ਗੱਲ ਕਰੋ, ਜਿਹੜੇ ਲੋਕਾਂ ਦੁਆਰਾ ਚੁਣ ਕੇ ਆਏ ਨੇ ਉਹਨਾਂ ਦੀ ਗੱਲ ਕਰੋ ਵੀ ਇਹ ਇਹ ਵੀਹ ਹਜ਼ਾਰ ਤੇ ਜਿੱਤਿਆ, ਪੰਜਾਹ ਹਜ਼ਾਰ ਤੇ ਜਿੱਤਿਆ, ਕੋਈ ਇਹੋ ਜਿਹੇ ਚੁਣ ਕੇ ਆਉਣ, ਉਹਨਾਂ ਦੀ ਆਪਾਂ ਗੱਲ ਕਰੀਏ ਵੀ ਇੰਨੀ ਇੰਨੀ ਸੰਗਤ ਇਹਨਾਂ ਦੇ ਨਾਲ ਹੈ। ਜਦੋਂ ਸੰਗਤ ਇਹਨਾਂ ਸਾਡੇ ਸਾਡੀ ਹੈ ਤਾਂ ਸਾਡੀ ਰਾਜਨੀਤਿਕ ਪਾਰਟੀ ਹੈ ਨਾ, ਰਾਜ ਭਾਗ ਵਾਸਤੇ ਹੀ ਆ। ਰਾਜ ਭਾਗ ਲੈ ਕੇ ਅਸੀਂ ਗੱਲ ਕਰਨੀ ਆ ਕੌਮ ਦੀ, ਗੱਲ ਕਰਨੀ ਹੈ ਪੰਥ ਦੀ, ਗੱਲ ਕਰਨੀ ਹੈ ਪੰਜਾਬ ਦੀ, ਗੱਲ ਕਰਨੀ ਹੈ ਸਮੁੱਚੇ ਭਾਈਚਾਰੇ ਦੀ। ਸ਼੍ਰੋਮਣੀ ਅਕਾਲੀ ਦਲ ਦਾ ਕੀ ਸੀ? ਆਪਣੇ ਧਰਮ 'ਚ ਪੱਕੇ ਰਹਿਣਾ, ਸਿੱਖ ਧਰਮ ਦੀ ਨੁਮਾਇੰਦਗੀ ਕਰਨੀ, ਪੰਜਾਬ ਦੇ ਹੱਕੀ ਮੰਗਾਂ ਲਈ ਹਰ ਵਕਤ ਕੁਰਬਾਨੀ ਕਰਨ ਲਈ ਤਿਆਰ ਰਹਿਣਾ, ਹਰ ਵਕਤ ਕੁਰਬਾਨੀ ਕਰਨ ਲਈ ਤਿਆਰ ਰਹਿਣਾ, ਤੇ ਦੂਜਾ ਸਾਰੇ ਧਰਮਾਂ ਦਾ ਸਤਿਕਾਰ ਕਰਨਾ ਤੇ ਹਰ ਧਰਮ ਦੇ ਹਰ ਵਰਗ ਦੇ ਲੋਕਾਂ ਨੂੰ ਨਾਲ ਲੈ ਕੇ ਤੁਰਨਾ। ਦੇਖੋ, ਸਿੱਖ ਨੂੰ ਸਿੱਖੀ ਜਿਹੜੀ ਮਹਾਰਾਜ ਨੇ ਬਖਸ਼ੀ ਆ ਨਾ, ਉਹਦੇ 'ਚ ਇਕੱਲਾ ਇਹ ਨਹੀਂ ਕਿਹਾ ਵੀ ਸਿੱਖ ਹੋ ਕੇ ਸਿੱਖਾਂ ਵੱਲ ਸੋਚਣਾ। ਹੁਣ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਨੇ ਸੀਸ ਦਿੱਤਾ, ਸਿੱਖਾਂ ਦਾ ਕੋਈ ਖਤਰਾ ਨਹੀਂ ਸੀ ਉਦੋਂ। ਔਰੰਗਜ਼ੇਬ ਜੇ ਜੰਜੂ ਲਾ ਰਿਹਾ ਸੀ, ਜਨੇਊ ਲਾਏ ਜਾ ਰਹੇ ਸੀ, ਤਾਂ ਹਿੰਦੂਆਂ ਦੇ ਲਾਏ ਜਾ ਰਹੇ ਸੀ, ਪਰ ਉਹਨਾਂ ਪਿੱਛੇ ਵੀ ਜਾ ਕੇ ਗੁਰੂ ਸਾਹਿਬ ਨੇ ਸੀਸ ਦਿੱਤਾ। ਗੱਲ ਕੀ ਆ ਕਿ ਸਾਂਝੀਵਾਲਤਾ ਦੀ ਸਾਨੂੰ ਉਪਦੇਸ਼ ਗੁਰੂ ਸਾਹਿਬ ਨੇ ਜੀਓ ਔਰ ਜੀਣੋ ਦੇ ਵਾਲੀ ਗੱਲ ਕੀਤੀ ਆ, ਤੇ ਉਸ ਤੇ ਅਸੀਂ ਉਸ ਤੇ ਉਹਨਾਂ ਸਾਡੇ ਗੁਰੂਆਂ ਦੇ ਪਾਏ ਹੋਏ ਰਸਤੇ, ਦਿਖਾਏ ਹੋਏ ਮਾਰਗ ਤੇ ਸਾਨੂੰ ਤੁਰਨ ਦੀ ਲੋੜ ਹੈ। ਅੱਜ ਅਸੀਂ ਉਹਨਾਂ ਰਸਤਿਆਂ ਤੋਂ ਭਟਕ ਚੁੱਕੇ ਹਾਂ। ਅਸੀਂ ਆਪਣੇ ਧਰਮ ਨੂੰ ਵੀ, ਧਰਮ ਵੱਲ ਵੀ ਪਿੱਠ ਕਰ ਲਈ, ਦੂਜੇ ਵੱਲ ਦੂਜਿਆਂ ਨੂੰ ਖੁਸ਼ ਕਰਦੇ ਕਰਦੇ ਆਪਣੇ ਵੀ ਨਾਰਾਜ਼ ਕਰ ਬੈਠੇ।
ਹੂੰ ਬਿਲਕੁਲ।
ਸਾਡਾ ਉਹ ਕੰਮ ਹੋ ਗਿਆ, ਤਾਂ ਹੀ ਅੱਜ ਇਹ ਸਾਡੇ ਹਾਲਾਤ ਹੋਏ ਨੇ। ਜੇ ਮੈਂ ਤੁਹਾਨੂੰ ਇੱਕ ਗੱਲ ਤੁਹਾਡੇ ਮਾਧਿਅਮ ਰਾਹੀਂ ਕਹਿੰਦਾ ਵੀ ਜੇ ਅਸੀਂ ਸੁਧਾਰ ਨਾ ਕਰਿਆ ਤਾਂ ਇਸ ਚੀਜ਼ ਪੰਜਾਬ 'ਚੋਂ ਸ਼੍ਰੋਮਣੀ ਅਕਾਲੀ ਦਲ ਦਾ ਖਤਮ ਹੋਣਾ ਬਹੁਤ ਹੀ ਖਤਰਨਾਕ ਹੈ।
ਖੇਤਰੀ ਪਾਰਟੀ ਦਾ ਤਾਂ ਬਿਲ ਬਿਲਕੁਲ ਇਹਦੇ 'ਚ ਕੋਈ ਦੋ ਰਾਵਾਂ ਨਹੀਂ।
ਖੇਤਰੀ ਪਾਰਟੀ ਆ ਤੇ ਬਹੁ ਗਿਣਤੀ ਇੱਥੇ ਸਿੱਖਾਂ ਦੀ ਆ, ਸਿੱਖਾਂ ਦੀ ਇੱਕੋ ਇੱਕ ਨੁਮਾਇੰਦਾ ਜਮਾਤ ਹੈ।
ਇਹ ਗੱਲ ਤਾਂ ਤੁਹਾਡੀ ਆਪੋਜੀਸ਼ਨਾਂ ਵੀ ਕਹਿੰਦੀਆਂ ਨੇ ਵੀ ਖੇਤਰੀ ਪਾਰਟੀ ਦਾ ਖਤਮ ਹੋਣਾ।
ਓਪੋਜੀਸ਼ਨਾਂ ਤਾਂ ਕਹਿੰਦੀ ਹੀ ਨੇ ਬਿਲਕੁਲ ਖੇਤਰੀ ਪਾਰਟੀ ਦਾ ਖਤਮ ਹੋਣਾ ਬਹੁਤ ਮਾੜਾ ਆ, ਇਹ ਇਹ ਹੋਣੀ ਨਹੀਂ ਚਾਹੀਦੀ ਤੇ ਇਹ ਇਹਨੂੰ ਰੋਕਿਆ ਜਾ ਸਕਦਾ।
ਹਾਂ
ਅੱਜ ਵੀ ਜੇ ਥੋੜ੍ਹੀ ਸਿਆਣਪ ਕੀਤੀ ਜਾਵੇ ਰੋਕਿਆ ਜਾ ਸਕਦਾ। ਕੋਈ ਅਸੀਂ ਕਿਸੇ ਦਾ ਨੁਕਸਾਨ ਨਹੀਂ ਚਾਹੁੰਦੇ, ਕੋਈ ਕਿਸੇ ਨਾਲ ਨਫ਼ਰਤ ਨਹੀਂ ਹੈਗੀ। ਸਿਰਫ ਗੱਲ ਹੈ ਇੱਕ ਸਵੈ ਪੜਚੋਲ ਦੀ ਹੈ ਵੀ ਸਾਡੇ ਤੋਂ ਗਲਤੀਆਂ ਹੋਈਆਂ। ਸਾਨੂੰ ਗੁਰੂ ਨੇ ਇੱਕ ਮਾਰਗ ਸਾਨੂੰ ਇੱਕ ਦੱਸਿਆ ਹੋਇਆ ਵਿਧੀ ਵਿਧਾਨ ਵੀ ਜੇ ਤੁਹਾਡੇ ਤੋਂ ਕੋਈ ਭੁੱਲ ਹੋ ਜਾਂਦੀ ਹੈ, ਰਾਜਨੀਤਿਕ, ਧਾਰਮਿਕ, ਕੋਈ ਵੀ ਸੰਸਾਰ 'ਚ ਵਿਚਰਦਿਆਂ ਕੋਈ ਭੁੱਲ ਹੋ ਜਾਂਦੀ ਆ, ਤਾਂ ਆਪਾਂ ਨੂੰ ਗੁਰੂ ਸਾਹਿਬ ਨੇ ਇੱਕ ਰਸਤਾ ਦਿੱਤਾ ਵੀ ਸੱਚੇ ਮਨੋਂ ਜਾ ਕੇ ਆਪਣਾ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਜਾਓ। ਕਿਸੇ ਦਿੱਲੀ ਦਾ ਦੇ ਦਰ ਦੇ ਅੱਗੇ ਨਹੀਂ ਝੁਕਣਾ, ਕਿਸੇ ਦਿੱਲੀ ਦੇ ਤਖਤ ਅੱਗੇ ਨਹੀਂ ਝੁਕਣਾ, ਕਿਤੇ ਪੰਜਾਬ ਦੇ ਰਾਜੇ ਅੱਗੇ, ਭਗਵੰਤ ਮਾਨ ਅੱਗੇ ਨਹੀਂ ਝੁਕਣਾ, ਕਿਸੇ ਹੋਰ ਅੱਗੇ ਨਹੀਂ ਝੁਕਣਾ। ਅਸੀਂ ਆਪਣੇ ਬਾਪੂ ਦੇ ਦਰ ਤੇ ਝੁਕਣਾ ਤਾਂ ਰੋਜ਼ ਅਸੀਂ ਮੱਥਾ ਟੇਕਦੇ ਹਾਂ ਜਾ ਕੇ। ਜੇ ਉੱਥੇ ਜਾ ਕੇ ਸ਼ਰਧਾ ਨਾਲ ਵਿਧੀ ਵਿਧਾਨ ਨਾਲ ਮੱਥਾ ਟੇਕ ਲਾਂਗੇ ਤਾਂ ਕੋਈ ਮਾੜੀ ਗੱਲ ਤਾਂ ਕੋਈ ਨਹੀਂ।
ਹੂੰ ਬਿਲਕੁਲ ਬਿਲਕੁਲ।
ਇਸ ਚੀਜ਼ ਵੱਲ ਸਾਰਿਆਂ ਨੂੰ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ। ਆਖਰ ਨੂੰ ਆਉਣਾ ਪੈਣਾ ਇੱਕ ਦਿਨ, ਇਹ ਵੀ ਗੱਲ ਮੈਂ ਕਹਿੰਦਾ ਤੁਹਾਡੇ ਮਾਧਿਅਮ ਰਾਹੀਂ, ਆਉਣਾ ਪੈਣਾ ਹੀ ਆ, ਬਿਨਾਂ ਇਹ ਨਹੀਂ ਸਰਨਾ, ਇਸ ਰਸਤੇ ਨੂੰ ਲੰਘਣਾ ਪੈਣਾ, ਮਾਫੀ ਮੰਗਣੀ ਪੈਣੀ ਆ। ਪਰ ਹੋ ਸਕਦਾ ਵੀ ਉਦੋਂ ਕਿਤੇ ਜ਼ਿਆਦਾ ਦੇਰ ਨਾ ਹੋ ਜੇ ਫਿਰ।
ਬਿਲਕੁਲ। ਸੋ ਸਿੱਖਪੁਰ ਸਾਹਿਬ, ਤੁਸੀਂ ਬੜੇ ਬੇਬਾਕੀ ਨਾਲ ਗੱਲਾਂ ਰੱਖੀਆਂ ਸਾਰੀਆਂ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਫਤਿਹ। ਦੋਸਤੋ, ਮੇਰੇ ਨਾਲ ਸ਼੍ਰੋਮਣੀ ਅਕਾਲੀ ਦਲ ਤੋਂ ਹਲਕਾ ਇੰਚਾਰਜ ਘਨੌਰ ਭੁਪਿੰਦਰ ਸਿੰਘ ਸਿੱਖੂਪੁਰ ਸਾਹਿਬ ਸੀ। ਸ਼੍ਰੋਮਣੀ ਅਕਾਲੀ ਦਲ ਦਾ ਸੰਕਟ, ਲੀਡਰਸ਼ਿਪ ਦਾ ਸੰਕਟ ਅੱਜ ਗਹਿਰਾ ਹੋ ਗਿਆ। ਆਪਣੀ ਹੀ ਪਾਰਟੀ ਦੁਫਾੜ ਹੋ ਕੇ ਤਮਾਮ ਤਰ੍ਹਾਂ ਦੀ ਪਾਰਟੀ ਦੇ ਉੱਪਰ ਗੱਲਾਂ ਬਾਤਾਂ ਚੱਲ ਰਹੀਆਂ ਨੇ। ਇੱਕ ਧਿਰ ਕਹਿੰਦੀ ਹੈ ਕਿ ਸਾਨੂੰ ਸੁਧਾਰ ਕਰਨ ਦੀ ਲੋੜ ਹੈ, ਦੂਜੀ ਧਿਰ ਕਹਿੰਦੀ ਹੈ ਕਿ ਸੁਧਾਰ ਦੀ ਗੱਲਾਂ ਕਾਹਦੀ ਕਰਦੇ ਨੇ, ਬੀਜੇਪੀ ਦੇ ਚੱਕੇ ਹੋਏ ਨੇ, ਅਕਾਲੀ ਦਲ ਨੂੰ ਖਤਮ ਕਰਨ ਦੇ ਲਈ ਤੁਰੇ ਹੋਏ ਨੇ। ਤੇ ਤੁਸੀਂ ਕੀ ਸੋਚਦੇ ਹੋ ਇਹਨਾਂ ਗੱਲਾਂ ਬਾਰੇ, ਇਹਨਾਂ ਮਾਮਲਿਆਂ ਬਾਰੇ? ਆਪਣੀ ਤੁਸੀਂ ਸਾਨੂੰ ਫੀਡਬੈਕ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ। ਧੰਨਵਾਦ।